ਪਤਾ ਹੀ ਨਹੀਂ ਲੱਗਿਆ ਗੱਡੀ ਨੂੰ ਹਕ ਲਾ ਕੀ ਗੱਲ ਇੱਕ ਸਕੂਟਰੀ ਦੋ ਸਕੂਟਰੀ ਹੋ ਗਿਆ ਇੱਕ ਕਾਰ ਸੜ ਗਈ ਇੱਕ ਮੇਰੀ ਗੱਡੀ ਸੜ ਗਈ ਮਾਲ ਲੋਡ ਸੀ ਉਹਦੇ ਪਤਾ ਹੀ ਨਹੀਂ ਲੱਗਿਆ ਕੀ ਹੋ ਗਿਆ ਕਿ ਜੇ ਤੁਹਾਨੂੰ ਮੱਲਾ ਤੁਹਾਡੇ ਨਾਲ ਸਾਥ ਖੜਾ ਆ ਕੇ ਪਤਾ ਹੀ ਨਹੀਂ ਸਾਜਦਾ ਬਈ ਤਾਂ ਅਬੀ ਪਤਾ ਲੱਗਿਆ ਉਹ ਤਾਂ ਬੰਦੇ ਨੇ ਰੋਣਾ ਪਾਇਆ ਕਿੰਨੇ ਇੰਤਜ਼ਾਰ ਕਰਕੇ ਹਕ ਲੱਗ ਪਤਾ ਹੀ ਨਹੀਂ ਪਤਾ ਗੱਡੀ ਪੂਰੀ ਫੁੱਗ ਗਈ ਚਾਰ ਗੱਡੀਆਂ ਰੁੱਕ ਗਈਆਂ ਪੂਰੀਆਂ ਹੀ ਦੋ ਸਕੂਟਰੀਆਂ ਤੇ ਇੱਕ ਕਾਰ ਵਾ ਗੱਡੀਆਂ ਚਲਾਨੇ ਆ ਜੀ ਅੱਛਾ ਗੱਡੀਆਂ ਆਪਣੀ ਨੇ ਗੱਡੀਆਂ ਆਪਣੀ ਨੇ ਗੱਡੀ ਮਾਨ ਲੋਡ ਸੀਗੀ ਗੱਡੀ ਮਾਨ ਲੋਡ ਸੀ ਕਿੰਨੇ ਐਸ.ਡੀ. ਇਸ ਨਾਲ ਹਾਂ ਜੀ ਕਿੰਨੇ ਐਸ.ਡੀ. ਇਸ ਨਾਲ 29 ਐਸ.ਡੀ. ਆ ਜਾਣੀ ਚਲੋ ਰੋ ਨਾ ਹੀ ਕਰ ਸਰ ਅਗੋਂ ਸਾਨੂੰ 23:38 ਮਿੰਟ ਤੇ ਫੋਨ ਆਇਆ ਸੀ ਕਿ ਗਿਲਸ ਗੜੋਂ ਦੇ ਕੋਲ ਘਰ ਵਿੱਚ ਅੱਗ ਲੱਗੀ ਆ ਅਸੀਂ ਤੁਰੰਤ ਮੁੱਖ ਅਗਰ ਇੱਕ ਫਾਇਰ ਟੈਂਕਰ ਲੈ ਕੇ ਆਏ ਆ ਤੇ ਆ ਕੇ ਦੇਖਿਆ ਤੇ ਇੱਕ ਕਾਰ ਨੂੰ ਅੱਗ ਲੱਗੀ ਸੀ ਵਿੱਚ ਇੱਕ ਆਟੋ ਸੀ ਜਿਹਦੇ ਵਿੱਚ ਐਲਈਡੀ ਲੱਗੀਆਂ ਹੋਈਆਂ ਸੀ ਦੋ ਘਰ ਚ ਐਕਟਿਵ ਆ ਸੀ ਉਹਨਾਂ ਨੂੰ ਅੱਗ ਲੱਗੀ ਸੀ ਤੇ ਉਹ ਅਸੀਂ ਅੱਗ ਬਲ ਕੇ ਬੁਝਾਤੀ ਕਿੰਨੇ ਵਜੇ ਤੁਹਾਨੂੰ ਫੋਨ ਆਇਆ ਤੇ ਕਿੰਨੇ ਘੱਡੇ ਲੱਗ ਗਏ ਜੀ ਬਾਈ ਸਾਰੇ ਰਹਤੇ 23:38 ਤੇ ਤੁਹਾਨੂੰ ਕੋਲ ਆਈ ਸੀ ਤੇ ਉਸ ਤੋਂ ਬਾਅਦ ਅਸੀਂ ਮੁੱਖ ਅਗਰ ਤੇ ਪਹੁੰਚੇ ਆ ਤੇ ਆ ਕੇ ਅਗ ਬੁਝਾਈ ਆ ਸੀ ਤੇ ਤਕਰੀਬਨ ਸਾਨੂੰ 25 30 ਮਿੰਟ ਲੱਗੇ ਅਗ ਬੁਝਾਉਂਦੇ ਬਲਕੇ ਇੱਕ ਗੱਡੀ ਨਾਲ ਅਸੀਂ ਪੂਰਾ ਤਰ੍ਹਾਂ ਕੰਟਰੋਲ ਕਰ ਲਿਆ ਕਿਹੜਾ ਏਰੀਆ ਸਰ ਜੀ ਅਗ ਗਿਲਸ ਗੜਨ ਵਾਲਾ ਰੋਡ ਦੱਸਿਆ ਯਾਰ ਇਹ ਜੀ ਹਰਮਿੰਦਰ ਸਿੰਘ ਜੀ ਅੱਛਾ ਭਾਜੀ ਹੋਇਆ ਕੀ ਹੋਇਆ ਵੀਰੇ ਅੱਗ ਫੜ ਲਈ ਯਾਰ ਇਹਨਾਂ ਦੇ ਇਸ ਜੀ ਦੇ ਨਾਲ ਕੰਪਰੈਸ਼ਰ ਤੋਂ ਅੱਗ ਫੜੀ ਗਈ ਅੰਦਰੋਂ ਤੇ ਸ਼ਾਰਟ ਸਰਕਟ ਨਾਲ ਬਾਹਰ ਗੱਡੇ ਵੀ ਪਏ ਹੋਏ ਸੀ ਇਹਨਾਂ ਦੇ ਇਹਨਾਂ ਦਾ ਗੱਦਿਆਂ ਦਾ ਕਾਰੋਬਾਰ ਸੀ ਗੱਡੇ ਪਏ ਹੋਏ ਸੀ ਬਾਹਰ ਤੇ ਨਾਲ ਗੱਡੀ ਸੀਗੀ ਆਪਣੀ ਖੜੀ ਲੋਡਿੰਗ ਵਾਲੀ ਇੱਕ ਗੱਡੀ ਸੀਗੀ ਇੱਕ ਇਹਨਾਂ ਦੀ ਕਾਰ ਸੀ ਦੋ ਐਕਟਿਵਸ ਸੀਗੀਆਂ ਗੱਡੀ ਦੇ ਵਿੱਚ ਉਮਤਲੋ ਸਾਰਾ ਨੁਕਸਾਨ ਹੋ ਗਿਆ ਜੀ ਨੇਪਟਲੋ ਦੀ ਕਿਤਨ ਕਿਤਾ ਬਗੜ ਗਈ ਸਾਨੂੰ ਤਾਂ ਅਸੀਂ ਅੰਦਰ ਸੀਗੇ ਲੋਕ ਲੱਗੇ ਸੀਗੇ ਤੇ ਇੱਕੋ ਤਾਂ ਮਤਲਬ ਪਤਾ ਲੱਗਿਆ ਰੋਲਾ ਪਿਆ ਉਹਦੇ ਨਾਲ ਫਿਰ ਅਸੀਂ ਗਲੀ ਚ ਸਾਰੇ ਇਕੱਠੇ ਹੋਏ ਫਿਰ ਅਸੀਂ ਆਪ ਹੀ ਪਾਣੀ ਨਾਲ ਟੈਂਕੀਆਂ ਤੋਂ ਪਾਣੀ ਸਿੱਟ ਸਿੱਟ ਕੇ ਅਸੀਂ ਅੱਗ ਨੂੰ ਥੋੜਾ ਜਿਹਾ ਕਾਬੂ ਕੀਤਾ ਤੇ ਥੋੜੀ ਲੇਟ ਹੋ ਗਈ ਸੀ ਫਾਇਰ ਬਗੇਟ ਵੀ ਚਲੋ ਆਗੇ ਸੀ ਉਦੋਂ ਤਾਂ ਕਿੰਨਾ ਨੁਕਸਾਨ ਹੋ ਗਿਆ ਨੁਕਸਾਨ ਤਾਂ ਵੀਰੇ ਤੁਹਾਡੇ ਸਾਹਮਣੇ ਹੈ ਕਾਫੀ ਹੋ ਗਿਆ ਲੜੀਆਂ ਲੋਡ ਸੀਗੀਆਂ ਕਿਸੇ ਦਾ ਆਪਾਂ ਲੋਡਿੰਗ ਗੱਡੀ ਚ ਲਾਂਦੇ ਸੀਗੇ ਤੇ ਨਾਲ ਆਪਣੀ ਐਕਟਿਵਾ ਵੀ ਖੜੀ ਸੀਗੀ ਤੇ ਇੱਕ ਐਕਟਿਵਾ ਹੋਰ ਸੀ ਇਹਨਾਂ ਦੀ ਤੇ ਇੱਕ ਇਹਨਾਂ ਦੀ ਗੱਡੀ ਸੀਗੀ ਇਹ ਸ਼ਰਨਗਰੀ ਆ ਮਰੇ ਅੰਦਰ ਆ ਅੰਦਰ ਬੈਠੇ ਸੀ ਅੱਗੇ ਦਾ ਕੋਈ ਏਸੀ ਆ ਏਸੀ ਦੇ ਕੰਪਰੈਸਰ ਤੋਂ ਅੱਗ ਪਈ ਆ ਕੇ ਕਿਹਨਾਂ ਨੂੰ ਨੁਕਸਾਨ ਹੋ ਗਿਆ ਕੀ ਕੀ ਸੀਗਾ ਨੁਕਸਾਨ ਦੋ ਗੱਡੀਆਂ ਨੇ ਤੇ ਦੋ ਹੈਗੀਆਂ ਇੱਕ ਵਾਲੀ ਉਹਨਾਂ ਨੂੰ ਨੁਕਸਾਨ ਆ ਐਲਪੀਡੀ ਹੋਰ ਇਹਨਾਂ ਦਾ ਲੋਡ ਲੋੜ ਕੀਤੀ ਗੱਡਿਆਂ ਗੱਡਿਆਂ ਦੇ LCD ਆ ਨੇ ਦੇਖਦੇ ਆ ਬਾਕੀ ਸਵੇਰੇ ਤਫਤੀਸ਼ ਕਰਦੇ ਆ ਵੀ ਪਤਾ ਕਰਦੇ ਆ ਵੀ ਹਾਂ ਕਿਦਾਂ ਬਾਕੀ ਜੇ ਕੋਈ ਹੋਰ ਕਾਰਨ ਹੋਇਆ ਕਿ ਆ ਜੀ ਆ ਸਾਨੂੰ ਹੁਣ ਹੀ ਪਤਾ ਲੱਗਿਆ 10 ਮਿੰਟ ਪਹਿਲਾਂ ਅਸੀਂ ਪਹੁੰਚ ਗਏ ਜੀ ਇਹ ਕਿਹੜੇ ਏਰੀਆ ਦਾ ਏਰੀਆ ਹੈ ਇਹ ਇਸਰ ਨਗਰ ਏਰੀਆ ਆਪ ਕੋਈ ਐਡ ਕਿ ਲਗਾਉਣੇ ਕੋਲੋਂ